ਮੈਂ ਡਰਿੰਕ ਵਗੈਰਾ ਕਰਦਾ ਸੀ, ਠੀਕ ਹੈ ਨਾ, ਤੇ ਡਰਿੰਕ ਵਗੈਰਾ ਕਰਦਾ ਸੀ ਤੇ ਉਹਦੇ ਨਾਲ ਥੋੜਾ ਫੈਟੀ ਦਾ, ਲੀਵਰ ਦਾ ਥੋੜਾ ਮਸਲਾ ਹੋਣਾ ਸਟਾਰਟ ਹੋ ਗਿਆ।
ਅੱਛਾ। ਹੂੰ
ਭੁੱਖ ਨਹੀਂ ਲੱਗਣੀ, ਅਮ ਕਿ ਅੱਖਾਂ ਕਾਲੀਆਂ ਰਹਿਣੀਆਂ, ਡਿਫਰੈਂਟ ਡਿਫਰੈਂਟ ਨਾ ਚੀਜ਼ਾਂ ਹੀ ਹੋਣੀ ਸ਼ੁਰੂ ਹੋ ਗਈਆਂ। ਤੇ ਫਿਰ ਮੈਂ ਤੁਹਾਡੇ ਥਰੂ, ਹਕੀਕਤ ਟੀਵੀ ਦੇ ਥਰੂ ਮੈਂ ਭਾਈ ਦੀ ਐਡ ਦੇਖੀ।
ਜੀ। ਹੂੰ
ਫਿਰ ਮੈਂ ਭਾਈ ਹੋਰਾਂ ਨੂੰ ਕੰਟੈਕਟ ਕੀਤਾ ਤੇ ਭਾਈ ਹੋਰਾਂ ਦਾ ਸ਼ਰਬਤ ਯੂਜ਼ ਕੀਤਾ।
ਅੱਛਾ, ਮਹਾਰਾਜਾ ਸ਼ਾਹੀ ਸ਼ਰਬਤ।
ਹਾਂਜੀ, ਬਿਲਕੁਲ ਜੀ।
ਜੀ ਜੀ।
ਤੁਹਾਡਾ ਜਿਹੜਾ ਫੂਡ ਹੈ ਨਾ, ਜਿਹੜੀ ਲਿਕੁਇਡ ਹੈ, ਮੈਂ ਯੂਜ਼ ਕੀਤਾ, ਮੈਨੂੰ ਸੀਰੀਅਸਲੀ ਇੰਨਾ ਕੁ ਮਜ਼ਾ ਆਇਆ ਨਾ ਭਾਜੀ ਉਸ ਚੀਜ਼ ਤੇ। ਮੈਂ ਹਰੇਕ ਨੂੰ ਇਹ ਕਹਾਂਗਾ ਜੀ, ਇੱਕ ਵਾਰੀ, ਇੱਕ ਵਾਰੀ, ਮੈਂ ਨਹੀਂ ਕਹਿੰਦਾ ਕਿ ਤੁਸੀਂ ਲਵੋ, ਇੱਕ ਵਾਰੀ ਟਰਾਈ ਕਰੋ।
ਹਾਂਜੀ, ਬਿਲਕੁਲ।
ਜੇ ਤੁਹਾਨੂੰ ਨਹੀਂ ਚੀਜ਼ ਲੱਗੇਗੀ, ਸਭ ਕੁਝ ਦੁਨੀਆ ਦੇ ਵਿੱਚ ਪਿਆ ਵਾ, ਇੱਕ ਵਾਰੀ ਟਰਾਈ ਕਰਨ ਤੇ ਕੁਝ ਨਹੀਂ ਜਾਂਦਾ।
पाजी को मिलकर बहुत अच्छा लगा। इनकी मेहरबानी से हमारा प्रॉब्लम सॉर्ट आउट हो गया। जो पाजी प्रोडक्ट लेके आए ना, पहले मुझे लगा कि यार ये बहुत प्रोडक्ट मार्केट में बिकती है, वो पहले अ, बहुत पैसे वेस्ट कर चुका हूँ। फिर जब मैंने यूज़ किया फिर उसका बेनिफिट मिला।
आपकी ये वाली बात किसकी लाइफ में कहाँ हिट हो जाएगी और किसका भला हो जाएगा कुछ नहीं पता।
ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਜਿਸ ਕਰਕੇ ਤੁਹਾਨੂੰ ਅੱਜ ਅ, ਦੁਬਈ ਦੇ ਵਿੱਚ ਲੀਵਰ ਐਕਸਪਰਟ ਦਾ ਜਿਹੜਾ ਅਵਾਰਡ ਹੈਗਾ ਜਿਹੜਾ ਮਿਲਿਆ ਹੈ, ਤੇ ਕੀ ਖਾਸੀਅਤ ਹੁੰਦੀ ਹੈ ਇਸ ਨੁਸਖੇ ਦੀ, ਫਾਰਮੂਲੇ ਦੀ?
ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰ ਲਿਆ, ਆਪਦੀ ਚਿਹਰੇ ਦੀ ਫੋਟੋ, ਆਪਦੀ ਬਾਡੀ ਦੀ ਫੋਟੋ ਅੱਜ ਖਿੱਚੋ।
ਜੀ ਜੀ,
ਤੁਸੀਂ ਅੱਜ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰੋ, ਪੰਤਾਲੀ ਦਿਨ ਬਾਅਦ ਤੁਸੀਂ ਫੇਰ ਫੋਟੋ ਕਰਾਓ, ਤੁਹਾਡੇ ਸਾਹਮਣੇ ਜੋ ਰਿਜ਼ਲਟ ਆਏਗਾ ਸਾਡੇ ਲਈ ਉਹ ਤਰੱਕੀ ਆ।
ਕਿਆ ਬਾਤ।
ਅੱਜ ਦੇ ਸਮੇਂ ਦੇ ਵਿੱਚ ਜੇ ਕਿਤੇ ਸਾਡੇ ਪੜਦਾਦਾ ਜੀ ਇੱਥੇ ਹੁੰਦੇ ਤਾਂ ਉਹ ਵੇਖਦੇ ਵੀ ਠੀਕ ਆ ਵੀ ਅਸੀਂ ਜੋ ਇੱਕ ਛੋਟਾ ਜਿਹਾ ਬੂਟਾ ਬੀਜਿਆ ਸੀ, ਅੱਜ ਉਹ ਜਿਹੜਾ ਬੀਜ ਲਾਇਆ ਸੀ ਤੇ ਉਹ ਅੱਜ ਕਿਸ ਸਥਾਨ ਤੇ ਵੱਧਦਾ ਜਾ ਰਿਹਾ ਵਾ।
ਹੂੰ ਹੂੰ
ਲੋਕਾਂ ਦੇ ਲਿਵਰ ਠੀਕ ਹੋ ਰਹੇ ਨੇ, ਲੋਕਾਂ ਤੋਂ ਅਸੀਂ ਦੁਆਵਾਂ ਇਕੱਠੀਆਂ ਕਰ ਰਹੇ ਹਾਂ।
ਹੂੰ ਤੁਹਾਡੇ ਪ੍ਰਸ਼ੰਸਕ ਇੱਕ ਪਾਕਿਸਤਾਨ ਤੋਂ ਵੀ ਪਹੁੰਚ ਗਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਅ,
ਇਹਨਾਂ ਤੋਂ ਆਪਾਂ ਸਭ ਤੋਂ ਪਹਿਲਾਂ ਇੱਕ ਮਾਫੀ ਮੰਗਣੀ, ਇਹਨਾਂ ਦੀ ਕੰਟਰੀ ਅਸੀਂ ਆਰਡਰ ਨਹੀਂ ਭੇਜ ਪਾਉਂਦੇ।
ਜੀ ਜੀ ਜੀ। ਅੱਛਾ ਅੱਛਾ।
मैं दुबई में जब आया तो पता है यहाँ पे पानी गर्म होता है, तो यहाँ पे की खुराक भी कुछ ऐसी होती है जिसकी वजह से मेरे बाल झड़ना शुरू हो गए।
हम्म हम्म।
ਹੂੰ
काफ़ी टाइम तक मैं नोटिस करता रहा, मैंने प्रोडक्ट्स भी यूज़ की, शैम्पूज़ यूज़ किए, चेंज करता रहा, लेकिन काफ़ी फ़र्क नहीं पड़ा। तो मुझे पता लगा, सिमरत भाई से पता लगा, लुकमान भाई से पता लगा।
अच्छा, आपका एक ही ग्रुप है?
हमारा एक ही ग्रुप है, हम बेसिकली काम एक साथ करते हैं। फिर मैंने इनसे बात की तो इन्होंने मुझे मशवरा दिया कि ये एक सिरप है, ये शरबत, ये तुम यूज़ करो तो तुम्हें लाजिम फ़र्क पड़ेगा।
हम्म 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 हम्म।
मैंने कहा चलो ठीक है, यूज़ कर लेते हैं। फिर मैंने शरबत पिया तो काफ़ी हद तक मुझे ये देख सकते हैं कि फ़र्क पड़ना शुरू हुआ। मैं मुझे तीन चार दिन जब मैंने सीरा शरबत पिया तो फिर आहिस्ता आहिस्ता मुझे फ़र्क जो है वो नज़र आता गया, क्योंकि पहले मेरे बाल मैं ऐसे करता था, मेरे बाल हाथ में होते थे, लेकिन अभी यह है कि अभी काफ़ी हद तक बेहतर हो गए।
कितने टाइम के बाद लगा फर्क? यानी कि ਜੀ, ਇਹ ਕਿਵੇਂ ਹੈ? ਮਤਲਬ ਬਣਾਇਆ ਲੀਵਰ ਤੇ ਕਹਿ ਰਹੇ ਸਾਡੇ ਵਾਲਾਂ ਨੂੰ ਵੀ ਫਰਕ ਪੈ ਗਿਆ। ਲੀਵਰ ਦਾ ਕੋਈ ਕਨੈਕਸ਼ਨ ਵਾਲਾਂ ਨਾਲ ਹੈ?
ਇੱਕ ਚੀਜ਼ ਅਸੀਂ ਹਮੇਸ਼ਾ ਕਹਿੰਦੇ ਆਏ ਹਾਂ ਵੀ ਅੱਸੀ ਪਰਸੈਂਟ ਬਿਮਾਰੀਆਂ ਤੁਹਾਡੇ ਪੇਟ ਤੋਂ ਨੇ।
ਹੂੰ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Haqeeqat TV Punjabi ਦਾ ਕਾਫਲਾ ਇੰਨੇ ਦਿਨੀ ਦੁਬਈ ਪਹੁੰਚਿਆ ਹੋਇਆ ਹੈ ਤੇ ਦੁਬਈ ਦੇ ਵਿੱਚ ਜਿਹੜਾ ਅਵਾਰਡ ਹੈਗਾ ਯੋਧਾ ਸਿੰਘ ਹੋਰਾਂ ਨੂੰ ਲੀਵਰ ਐਕਸਪਰਟ ਦਾ ਮਿਲਿਆ ਹੈ। ਇਸ ਅਵਾਰਡ ਤੋਂ ਬਾਅਦ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਯੋਧਾ ਸਿੰਘ ਹੋਰਾਂ ਨੂੰ ਖਾਸ ਕਰਕੇ ਮਿਲਣ ਪਹੁੰਚੇ ਨੇ। ਅੱਜ ਅਸੀਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਣੇ। ਪਹਿਲਾਂ ਇੱਕ ਵਾਰ ਅਸੀਂ ਯੋਧਾ ਜੀ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਹਾਂ। ਯੋਧਾ ਜੀ, ਪਹਿਲਾਂ ਤਾਂ ਅਵਾਰਡ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ ਸਾਰਿਆਂ ਦਾ। ਇਹ ਫਰੂਕੀ ਜੀ, ਅਖੀਰ ਨੂੰ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ, ਤੁਸੀਂ ਯਕੀਨ ਮੰਨਿਓ ਅਖੀਰ ਨੂੰ ਹੈ ਸਾਰਿਆਂ ਦਾ ਰਲ ਮਿਲ ਕੇ ਹੀ ਯੋਗਦਾਨ। ਪਰ ਫਿਰ ਉਹੀ ਗੱਲ ਆ ਵੀ ਇਹ ਜ਼ਿੰਮੇਵਾਰੀ ਵੱਧਦੀ ਜਾ ਰਹੀ ਆ ਵੀ ਜਿੰਨੇ ਲੋਕ ਅੱਜ ਤੁਹਾਡੇ 'ਤੇ ਭਰੋਸਾ ਕਰ ਰਹੇ ਨੇ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਉਹਨਾਂ ਲੋਕਾਂ ਨੂੰ ਵਧੀਆ ਇੱਕ ਅੱਗੇ ਲਾਈਫ ਦੇ ਵਿੱਚ ਸ਼ਹਿ ਦੇ ਸਕੀਏ ਜਾਂ ਅੱਗੇ ਉਹਨਾਂ ਦੀ ਲਾਈਫ ਇੰਪਰੂਵ ਕਰਨ ਦਾ ਆਪਾਂ ਜਿਹੜਾ ਵਾਅਦਾ ਕਰਦੇ ਹਾਂ ਉਹਦੇ ਉੱਤੇ ਅਸੀਂ ਹੰਡਰਡ ਪਰਸੈਂਟ ਉਤਰਨ ਦੀ ਕੋਸ਼ਿਸ਼ ਕਰੀਏ।
ਹੂੰ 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 ਹੂੰ
ਸੋ ਇਹ ਜ਼ਿੰਮੇਵਾਰੀ, ਚਲੋ ਅਵਾਰਡ ਮਿਲ ਗਿਆ ਵੀ ਲਿਵਰ ਐਕਸਪਰਟ, ਲੋਕ ਠੀਕ ਹੋ ਰਹੇ ਨੇ, ਬਹੁਤ ਚੰਗੀ ਗੱਲ ਆ, ਪਰ ਅੱਗੇ ਦੀ ਅੱਗੇ ਜ਼ਿੰਮੇਵਾਰੀ ਸਾਨੂੰ ਨਿਭਾਉਣੀ ਪੈਣੀ ਆ ਔਰ ਬਹੁਤ ਸਟ੍ਰਿਕਟਲੀ ਨਿਭਾਉਣੀ ਪੈਣੀ ਹੈ ਵੀ ਜੇਕਰ ਕਿਸੇ ਇੱਕ ਵੀ ਇਨਸਾਨ ਨੇ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ ਪਰ ਉਹਨੂੰ ਬੈਨੀਫਿਟ ਨਹੀਂ ਮਿਲਿਆ, ਤਾਂ ਸਾਡਾ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਆ ਉਸ ਇਨਸਾਨ ਦੀ ਹੰਡਰਡ ਪਰਸੈਂਟ ਬਾਂਹ ਫੜ ਕੇ ਮਦਦ ਕਰਨਾ, ਤਾਂ ਕਿ ਉਹ ਇਨਸਾਨ ਬਿਲਕੁਲ ਤੰਦਰੁਸਤ ਹੋ।
ਹੂੰ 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 ਕਿਆ ਬਾਤ ਹੈ। ਨਹੀਂ, ਇਹ ਜਿਹੜਾ ਜੀ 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 ਪਰ ਅ, ਅੱਜ ਬੜਾ ਖਾਸ ਦਿਨ ਹੈਗਾ ਕਿਉਂਕਿ ਦੁਬਈ ਦੇ ਵਿੱਚੋਂ ਯੋਧਾ ਸਿੰਘ ਹੋਰਾਂ ਦੇ ਖਾਸ ਕਰਕੇ ਧੰਨਵਾਦ ਕਰਨ ਵੀ ਕੁਝ ਕੁ ਜਿਹੜੇ ਨੌਜਵਾਨ ਵਰਗ ਹੈਗਾ ਇੱਥੇ ਪਹੁੰਚੇ ਸੀ, ਕਿਉਂਕਿ ਅਸੀਂ ਅ, ਦਿਖਾਇਆ ਸੀ ਕਿ ਇਸ ਤਰੀਕ ਨੂੰ ਜਿਹੜਾ ਇਵੈਂਟ ਹੈਗਾ ਅ, ਜਿਹੜਾ ਅ, ਦੁਬਈ ਦੇ ਮੈਟਰੋਪੋਲੀਟਨ ਹੋਟਲ ਦੇ ਵਿੱਚ ਹੋਣਾ। ਕੁਝ ਕੁ ਸਾਡੇ ਨਾਲ ਅ, ਇਹਨਾਂ ਦੇ ਧੰਨਵਾਦ ਕਰਨ ਵਾਲੇ ਦੇ ਫੈਨਸ ਵੀ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਆਏ ਸੀ ਔਰ ਇਹਨਾਂ ਦਾ ਤਜਰਬਾ ਕੀ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੇਰਾ ਨਾਮ ਸਿਮਰਤ ਹੈ ਜੀ।
ਅੱਛਾ ਸਿਮਰਤ, ਅ, ਅੱਜ ਇੱਥੇ ਯੋਧਾ ਜੀ ਦੇ ਨਾਲ ਤੁਸੀਂ ਖਾਸ ਮੁਲਾਕਾਤ ਹੋਈ ਹੈ, ਕੀ ਆਪਸ 'ਚ ਗੱਲ ਹੋਈ ਹੈ ਤੁਹਾਡੀ?
ਮੈਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਭਾਜੀ, ਬਹੁਤ ਬਹੁਤ award ਦੀਆਂ, ਠੀਕ ਹੈ।
Thank
ਰੱਬ ਤੁਹਾਨੂੰ ਹੋਰ ਚੰਗੀ ਤੰਦਰੁਸਤੀ ਬਖਸ਼ਣ। ਅਤੇ ਮੈਂ ਪਹਿਲਾਂ ਤਾਂ ਦੇਖੋ, ਮੈਂ ਦੁਬਈ ਨੂੰ ਮੈਨੂੰ ਛੇ ਸਾਲ ਹੋ ਗਏ, ਠੀਕ ਹੈ ਜੀ।
ਹੂੰ
ਛੇ ਸਾਲਾਂ 'ਚ ਦੇਖੋ ਫੈਮਿਲੀ ਤੋਂ ਦੂਰ, ਖਾਣਾ ਪੀਣਾ ਤੁਹਾਨੂੰ ਪਤਾ ਹੀ ਹੈ ਦੁਬਈ ਦਾ, ਹੈ ਨਾ।
ਹੂੰ ਹੂੰ
ਆਪਾਂ ਘਰ ਦਾ ਖਾਣਾ ਅਤੇ ਇੱਥੇ ਦਾ ਖਾਣਾ ਜ਼ਮੀਨ ਆਸਮਾਨ ਦਾ ਫਰਕ ਹੈ। ਉੱਥੇ ਸਾਡੀ ਮਾਂ ਸਾਨੂੰ ਬਣਾ ਕੇ ਦਿੰਦੀ ਸੀ, ਇੱਥੇ ਆਪ ਖਾਣਾ ਪੈਂਦਾ, ਮਸਾਲੇ ਬੜੀਆਂ ਚੀਜ਼ਾਂ ਨੇ।
ਹੂੰ
ਅਤੇ ਮੇਰੇ ਮੈਂ ਡਰਿੰਕ ਵਗੈਰਾ ਕਰਦਾ ਸੀ, ਠੀਕ ਹੈ ਨਾ।
ਅੱਛਾ।
ਅਤੇ ਡਰਿੰਕ ਵਗੈਰਾ ਕਰਦਾ ਸੀ ਅਤੇ ਉਹਦੇ ਨਾਲ ਥੋੜ੍ਹਾ ਫੈਟੀ ਦਾ, ਲੀਵਰ ਦਾ ਥੋੜ੍ਹਾ ਮਸਲਾ ਹੋਣਾ ਸਟਾਰਟ ਹੋ ਗਿਆ।
ਹੂੰ
ਭੁੱਖ ਨਹੀਂ ਲੱਗਣੀ, ਮਤਲਬ ਕਿ ਅੱਖਾਂ ਕਾਲੀਆਂ ਰਹਿਣੀਆਂ, ਡਿਫਰੈਂਟ ਡਿਫਰੈਂਟ ਨਾ ਚੀਜ਼ਾਂ ਹੀ ਹੋਣੀ ਸ਼ੁਰੂ ਹੋ ਗਈਆਂ।
ਹੂੰ
ਮੈਂ ਕਾਫੀ ਚੀਜ਼ਾਂ ਇੱਥੇ ਯੂਜ਼ ਕੀਤੀਆਂ ਨੇ, ਕੋਈ ਕੈਪਸੂਲ ਹੋ ਗਏ, ਕਦੀ ਕੀ ਹੋ ਗਿਆ।
ਹੂੰ ਹੂੰ ਹੂੰ
ਅਤੇ ਫਿਰ ਮੈਂ ਤੁਹਾਡੇ ਥਰੂ, ਹਕੀਕਤ ਟੀਵੀ ਦੇ ਥਰੂ ਮੈਂ ਭਾਈ ਦੀ ਐਡ ਦੇਖੀ, ਠੀਕ ਹੈ।
ਜੀ ਹੂੰ ਹੂੰ ਅੱਛਾ।
ਐਡ ਦੇਖੀ, ਮੈਂ ਕਿਹਾ ਯਾਰ ਵੈਸੇ ਤਾਂ ਚਲੋ ਦੇਖੋ ਹੁਣ ਸੌ ਗੱਲਾਂ ਦੀ ਇੱਕ ਗੱਲ ਕਿ ਯਕੀਨ ਤਾਂ ਕਿਸੇ ਤੇ ਨਹੀਂ ਅੱਜ ਦੀ ਡੇਟ 'ਚ, ਠੀਕ ਹੈ ਨਾ? ਫਿਰ ਵੀ ਜੇ ਕਰੋ ਤੇ ਕਰਨਾ ਤਾਂ ਪੈਣਾ ਹੀ ਹੈ।
ਹੂੰ ਹੂੰ
ਕਹਿੰਦੇ ਕਿ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਠੀਕ ਹੈ। ਫਿਰ ਮੈਂ ਭਾਈ ਹੋਰਾਂ ਨੂੰ ਕੰਟੈਕਟ ਕੀਤਾ ਤੇ ਭਾਈ ਹੋਰਾਂ ਦਾ ਸ਼ਰਬਤ ਯੂਜ਼ ਕੀਤਾ।
ਅੱਛਾ, ਮਹਾਰਾਜਾ ਸ਼ਾਹੀ ਸ਼ਰਬਤ।
ਹਾਂਜੀ, ਬਿਲਕੁਲ ਜੀ। ਤੇ ਮੈਨੂੰ ਉਹ ਸ਼ਰਬਤ ਨਾਲ ਇੰਨਾ ਕੁ ਅੱਛਾ ਫੀਲ ਹੋਇਆ, ਇੰਨਾ ਕੁ, ਇੱਕ ਤਾਂ ਮੇਰੀ ਨੀਂਦ ਜਿਹੜੀ ਸੀ ਨਾ ਪ੍ਰੋਪਰਲੀ ਮੈਨੂੰ ਨਹੀਂ ਆਉਂਦੀ ਸੀ, ਠੀਕ ਹੈ, ਮਤਲਬ ਕਿ ਰਾਤ ਨੂੰ ਖਿਆਲਾਂ ਹੋ ਗਿਆ ਦੇ ਵਿੱਚ ਉਹਨਾਂ ਨਾਲ ਇੱਕ ਤਾਂ ਮੈਨੂੰ ਰਿਲੈਕਸ ਮਿਲਿਆ ਥੋੜ੍ਹਾ ਜਿਹਾ, ਮੇਰੀ ਬੋਡੀ ਨੂੰ ਰਿਲੈਕਸ ਮਿਲਿਆ, ਮੇਰੇ ਕੰਮ ਦੇ ਵਿੱਚ ਸਭ ਨਾਲੋਂ ਵੱਡੀ ਗੱਲ ਮੇਰੇ ਕੰਮ ਦੇ ਵਿੱਚ ਮੈਨੂੰ ਬੜਾ ਅੱਛਾ ਰਿਜ਼ਲਟ ਮਿਲ ਰਿਹਾ। ਤੇ ਬਾਬਾ ਜੀ ਮੇਰੇ ਨਾਲ ਕਿ ਹੁਣ ਮੈਂ ਬੜਾ ਅੱਛਾ ਫੀਲ ਕਰਦਾ ਵਾਂ।
ਤੇ ਫਿਰ ਅੱਜ ਧੰਨਵਾਦ ਹੀ ਕਰਨਾ ਹੈ ਸੀ।
ਧੰਨਵਾਦ, ਹੁਣ ਤਾਂ ਜੱਫੀ ਪਾ ਕੇ ਮਿਲਣਾ ਚਾਹੀਦਾ, ਹੁਣ ਤਾਂ ਮਿਲ ਕੇ ਬੜਾ
ਕੀ ਬਾਤ ਹੈ ਜੀ। ਜੀ, ਸੋ ਤੁਸੀਂ ਦੇਖੋ ਯੋਧਾ ਸਿੰਘ ਉਹਨਾਂ ਨੂੰ ਖਾਸ ਕਰਕੇ ਮਿਲਣ ਪਹੁੰਚੇ ਸੀ ਸਿਮਰਤ, ਔਰ ਇਹਨਾਂ ਨੇ ਦੱਸਿਆ ਕਿ ਕੀ ਕੀ ਦਿੱਕਤਾਂ ਪਰੇਸ਼ਾਨੀ ਇਹਨਾਂ ਦੀ ਦੂਰ ਹੋਈਆਂ ਨੇ। ਯੋਧਾ ਜੀ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਤੁਹਾਨੂੰ ਆ ਕੇ ਗਿਣਵਾਈਆਂ ਨੇ?
ਮੈਂ ਇੱਕ ਗੱਲ ਕਹਿਣਾ ਬਾਈ ਜੀ, ਬਾਕੀ ਸਾਰੀਆਂ ਗੱਲਾਂ ਇੱਕ ਪਾਸੇ ਨਹੀਂ, ਜੋ ਇਹ ਅੱਜ ਦੱਸ ਰਹੇ ਨੇ, ਮੈਂ ਤੁਹਾਨੂੰ ਸਹੀ ਦੱਸਦਾ, ਬਹੁਤ ਸਾਰੇ ਜਾਣੇ ਪਛਾਣੇ ਨਾਮ ਨੇ ਆਪਣੇ ਲੁਧਿਆਣੇ ਕਹਿ ਲਓ, ਇੰਡੀਆ ਕਹਿ ਲਓ, ਹੈ ਨਾ ਜੀ, ਬਟ ਉਹ ਕਦੇ ਵੀ ਅੱਗੇ ਆ ਕੇ ਇਹ ਨਹੀਂ ਦੱਸਦੇ ਵੀ ਅਸੀਂ ਇਹ ਪ੍ਰੋਬਲਮ 'ਚ ਸੀਗੇ ਤੇ ਅਸੀਂ ਠੀਕ ਹੋਏ ਹਾਂ, ਹਨਾ। ਤੇ ਤੁਸੀਂ ਇਹ ਚੀਜ਼ ਦੱਸਦੇ ਹੋ ਤੇ ਮੈਂ ਦਿਲੋਂ ਸ਼ੁਕਰੀਆ ਅਦਾ ਕਰਦਾ। ਇਹ ਕੁਛ ਨਹੀਂ ਪਤਾ ਬਾਈ ਜੀ, ਮੈਂ ਤੁਹਾਨੂੰ ਸਹੀ ਦੱਸਦਾ, ਇਹ ਕੁਛ ਨਹੀਂ ਪਤਾ ਤੁਹਾਡਾ ਇੱਕ ਵਿਚਾਰ ਦਿੱਤਾ ਲੋਕਾਂ ਨੂੰ ਕਿਹੜਾ ਇਨਸਾਨ। ਸਾਡੇ ਕੋਲ ਇੱਕ ਫਰੂਕੀ ਜੀ ਪੇਸ਼ੈਂਟ ਸੀਗੇ ਜੀ, ਬਜ਼ੁਰਗ ਸੀਗੇ ਮਾਤਾ ਜੀ amritsar ਦੇ, ਉਹਨਾਂ ਦੇ ਨਾ ਪੈਰ ਸੁੱਜ ਗਏ, ਲਿਵਰ ਫੇਲ ਸੀਗਾ, ਲਿਵਰ ਮਤਲਬ ਆਲਮੋਸਟ ਲਾਸਟ ਸਟੇਜ ਦੇ ਉੱਤੇ ਚੱਲ ਰਿਹਾ ਸੀ। ਉਹ ਜੋ ਵੀ ਖਾਂਦੇ ਪੀਂਦੇ ਸੀ ਉਹ ਪੈਰਾਂ ਦੇ ਵਿੱਚ ਆਲੇ ਦੁਆਲੇ ਸੋਜਿਸ਼ ਆ ਜਾਂਦੀ ਸੀ। ਕੋਈ ਸੱਜਣ ਜਿਵੇਂ ਬਾਈ ਜੀ ਨੇ, ਤਾਂ ਉਹਨਾਂ ਨੇ ਕੀ ਕੀਤਾ, ਉਹ ਸ਼ਰਬਤ ਆਪ ਪੀਂਦੇ ਸੀ, ਨਾਲ ਇੱਕ ਬੋਤਲ ਆਂਟੀ ਜੀ ਨੂੰ ਦਿੱਤੀ ਵੀ ਆਂਟੀ ਜੀ ਤੁਸੀਂ ਆਪ ਪੀ ਕੇ ਦੇਖੋ, ਵੈਸੇ ਹੀ ਠੀਕ ਹੋ ਜਾਊ। ਦਵਾਈ ਲੀਵਰ ਦੀ, ਆਂਟੀ ਨੂੰ ਪ੍ਰੋਬਲਮ ਸੋਜੇ ਦੀ, ਲਿਵਰ ਦੀ ਹਜੇ ਕੋਈ ਰਿਪੋਰਟ ਨਹੀਂ ਕਰਾਈ, ਬਹੁਤ ਪਹਿਲਾਂ ਰਿਪੋਰਟਾਂ ਕਰਾਈ ਸੀ। ਆਂਟੀ ਜੀ ਨੇ ਪੰਜ ਛੇ ਦਿਨ ਉਹ ਪੀਤੀ ਜੀ, amritsar ਸਾਡੇ ਕੋਲੇ ਆ ਕੇ ਮੈਨੂੰ ਧੰਨਵਾਦ ਕਹਿ ਕੇ, ਮੈਂ ਕਿਹਾ ਆਂਟੀ ਜੀ ਮੈਂ ਤਾਂ ਤੁਹਾਨੂੰ ਜਾਣਦਾ ਨਹੀਂ, ਮੈਂ ਤਾਂ ਤੁਹਾਨੂੰ ਕਦੇ ਮਿਲਿਆ ਹੀ ਨਹੀਂ।
ਬਿਲਕੁਲ
ਉਹ ਕਹਿੰਦੇ ਨਹੀਂ, ਕੋਈ ਗੁਰਸਿੱਖ ਬੱਚਾ ਸੀਗਾ, ਕੋਈ ਗੁਰੂ ਦਾ ਰੱਬ ਦਾ ਬੱਚਾ ਸੀਗਾ ਜਿਹਨੇ ਲਿਆ ਕੇ ਮੈਨੂੰ ਸ਼ਰਬਤ ਦੇਤਾ ਤੇ ਮੈਂ ਉਹ ਜਦੋਂ ਪੀਤਾ ਤੇ ਮੇਰੇ ਸਾਰੇ ਸਰੀਰ ਦੀ ਸੋਜ ਲਹਿ ਗਈ। ਮੈਂ ਆਪਦੇ ਮੱਥੇ ਨੂੰ ਹੱਥ ਮਾਰਿਆ, ਮੈਂ ਕਿਹਾ ਪਰਮਾਤਮਾ ਇਹ ਕੀ ਕਰਾਈ ਜਾਂਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਅਖੀਰ ਨੂੰ ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈ। ਬਾਕੀ ਮੈਨੂੰ ਇਸ ਗੱਲ ਦੀ ਬਹੁਤ ਸ਼ੁਕਰੀਆ ਅਦਾ ਕਰਦਾ ਤੁਹਾਡਾ, ਬਹੁਤ ਖੁਸ਼ ਹਾਂ ਵੀ ਤੁਸੀਂ ਇੱਕ ਤਾਂ ਇੱਥੇ ਆਏ, ਖਾਸ ਕਰਕੇ ਇਸ ਮੁਲਕ ਦੇ ਵਿੱਚ ਜਿੱਥੇ ਵਕਤ ਤੁਸੀਂ ਸਮਝੋ ਬਹੁਤ ਬਿਜ਼ੀ ਆ, ਤੇ ਦੂਸਰੀ ਗੱਲ ਇਸ ਮੁਲਕ ਦੇ ਵਿੱਚ ਰਹਿ ਕੇ ਵੀ ਤੁਸੀਂ ਦਾੜ੍ਹੀ ਬਿਲਕੁਲ ਨਹੀਂ ਕਟਾਈ, ਤੁਸੀਂ ਸਿੱਖੀ ਰੂਪ ਦੇ ਵਿੱਚ ਪੂਰੇ ਬਣੇ ਹੋਏ ਹੋ, ਇਹ ਬਹੁਤ ਵੱਡੀ ਗੱਲ ਆ।
ਜੀ ਜੀ।
ਨਾਲੇ ਸਭ ਨਾਲੋਂ ਵੱਡੀ ਗੱਲ ਹੈ, ਦੇਖੋ ਜਦੋਂ ਕਿਸੇ ਨੂੰ ਤੁਸੀਂ ਲਾਈਫ ਦਾ ਕੋਈ ਚੀਜ਼ ਦਿੰਦੇ ਹੋ ਨਾ, ਹੁਣ ਦੇਖੋ ਮੈਂ ਉਹ ਚੀਜ਼ ਨੂੰ ਭੁੱਲਿਆ ਹੋਇਆ ਸੀ, ਮੇਰੇ ਅੰਦਰ ਉਹ ਚੀਜ਼ਾਂ ਚਾਹੀਦੀਆਂ ਸੀ ਮੈਨੂੰ, ਤੁਸੀਂ ਮੈਨੂੰ ਦਿੱਤੀਆਂ, ਮੈਂ ਉਹ ਚੀਜ਼ ਪ੍ਰੋਡਕਟ ਯੂਜ਼ ਕੀਤਾ, ਮੈਨੂੰ ਅੱਛਾ ਫੀਲ ਹੋਇਆ, ਮੈਂ ਤੁਹਾਡਾ thanks ਕਰਨ ਲਈ ਆਇਆ।
ਬਿਲਕੁਲ ਨਹੀਂ ਮੈਨੂੰ
ਦੇਖੋ ਬੜਾ ਕੁਛ ਹੈ ਦੁਨੀਆ ਦੇ ਵਿੱਚ, ਬੜੇ ਲੋਕੀ ਹੈਗੇ ਨੇ, ਬੜਾ ਕੁਛ ਵੇਚ ਰਹੇ ਨੇ, ਸਭ ਕੁਛ ਹੈ, ਪਰ ਜਿੰਨ ਤੱਕ ਆਪਾਂ ਯੂਜ਼ ਨਹੀਂ ਕਰਾਂਗੇ ਉਹ ਚੀਜ਼ ਨੂੰ ਸਾਨੂੰ ਨਹੀਂ ਪਤਾ ਚੱਲੇਗਾ।
ਹੰਡਰਡ ਪਰਸੈਂਟ,
ਆਪਾਂ ਡੇਲੀ ਸਮਝ ਲਓ, ਮੈਂ ਐਗਜ਼ਾਮਪਲ ਦਿੰਦਾ ਦੁਬਈ ਦੀ, ਜੇ ਅਸੀਂ ਮਾੜਾ ਜਿਹਾ ਕਿਤੇ ਫੂਡ ਵੀ ਲੈਣ ਜਾਣਾ, ਕੁਛ ਵੀ ਲੈਣ ਜਾਣਾ, ਪੱਚੀ ਤੀਹ ਦਰਾਮ ਤਾਂ ਆਪਣੇ ਵੀਹ ਪੱਚੀ ਦਰਾਮ ਤਾਂ ਡੇਲੀ ਲੱਗਦੇ ਲੱਗਦੇ ਨੇ।
ਹੂੰ
ਇੱਕ ਨੋਰਮਲੀ ਆਪਾਂ ਬ੍ਰੇਕਫਾਸਟ, ਤੁਹਾਡਾ ਜਿਹੜਾ ਫੂਡ ਹੈ ਨਾ, ਜਿਹੜੀ ਲਿਕੁਇਡ ਹੈ, ਮੈਂ ਯੂਜ਼ ਕੀਤਾ, ਮੈਨੂੰ ਸੀਰੀਅਸਲੀ ਇੰਨਾ ਕੁ ਮਜ਼ਾ ਆਇਆ ਨਾ ਭਾਜੀ ਉਸ ਚੀਜ਼ 'ਤੇ। ਮੈਂ ਹਰੇਕ ਨੂੰ ਇਹ ਕਹਾਂਗਾ ਜੀ, ਇੱਕ ਵਾਰੀ ਇੱਕ ਵਾਰੀ, ਮੈਂ ਨਹੀਂ ਕਹਿੰਦਾ ਕਿ ਤੁਸੀਂ ਲਵੋ, ਇੱਕ ਵਾਰੀ ਟਰਾਈ ਕਰੋ।
ਹਾਂਜੀ ਬਿਲਕੁਲ
ਜੇ ਤੁਹਾਨੂੰ ਨਹੀਂ ਚੀਜ਼ ਲੱਗੇਗੀ, ਸਭ ਕੁਛ ਦੁਨੀਆ ਦੇ ਵਿੱਚ ਪਿਆ ਵਾ, ਇੱਕ ਵਾਰੀ ਟਰਾਈ ਕਰਨ 'ਤੇ ਕੁਛ ਨਹੀਂ ਜਾਂਦਾ।
ਬਿਲਕੁਲ ਠੀਕ।
ਠੀਕ ਹੈ, ਤੇ
ਪਰ ਮੈਂ ਫਿਰ ਵੀ ਇੱਕ, ਚਲੋ ਬਾਈ ਜੀ ਕਹਿੰਦੇ ਨੇ ਵੀਡੀਓ ਦੇ ਵਿੱਚ, ਚੱਲਦੀ ਵੀਡੀਓ 'ਚ ਆਪਾਂ ਇਹ ਵੀ ਗੱਲ ਕਲੀਅਰ ਕਰਦੇ ਨੇ, ਤੁਸੀਂ ਕਹਿੰਦੇ ਹੋ ਵੀ ਟਰਾਈ ਕਰ ਲਓ, ਪਰ ਮੈਂ ਇੱਕ ਫੇਰ ਬੇਨਤੀ ਕਰੂੰਗਾ ਵੀ ਤੁਸੀਂ ਅੱਜ ਆਪਦੀਆਂ ਰਿਪੋਰਟਸ ਕਰਵਾਓ। ਤੁਸੀਂ ਅੱਜ ਆਪਦੀਆਂ ਰਿਪੋਰਟਸ ਕਰਵਾ ਕੇ, ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰ ਲਿਆ, ਆਪਦੀ ਚਿਹਰੇ ਦੀ ਫੋਟੋ, ਆਪਦੀ ਬਾਡੀ ਦੀ ਫੋਟੋ ਅੱਜ ਖਿੱਚੋ।
ਜੀ ਜੀ
ਤੁਸੀਂ ਅੱਜ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰੋ, ਪੰਤਾਲੀ ਦਿਨ ਬਾਅਦ ਤੁਸੀਂ ਫੇਰ ਫੋਟੋ ਕਰਾਓ, ਤੁਹਾਡੇ ਸਾਹਮਣੇ ਜੋ ਰਿਜ਼ਲਟ ਆਏਗਾ ਸਾਡੇ ਲਈ ਉਹ ਤਰੱਕੀ ਆ।
ਕਿਆ ਵਾ।
ਯੋਧਾ ਜੀ, ਹੋਰ ਤੇ ਹੋਰ ਇਹ ਆਪਣੇ ਨਾਲ ਇੱਕ ਸਾਥੀ ਵੀ ਲੈ ਕੇ ਆਏ ਨੇ, ਜਿਨ੍ਹਾਂ ਨੂੰ ਇਹਨਾਂ ਨੇ ਇਹਨਾਂ ਦੇ ਸਾਥੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਅ, ਕਰਵਾਉਣੇ ਆ।
ਹਾਂਜੀ, ਮੈਂ ਮਿਲਿਆ ਬਾਈ ਜੀ, ਮੈਂ ਮਿਲਿਆ।
ਇਹਨਾਂ ਦੀ ਇਹਨਾਂ ਦੀ ਕੀ ਪ੍ਰੋਬਲਮ ਸੀ? क्या नाम है आपका?
मेरा नाम मोहम्मद लुकमान है, ठीक है।
अच्छा, आप सिमरत के साथ रहते हैं?
हाँ, सिमरत हमारा दोस्त है, ठीक है। एक्चुअली मैं इंडिया गुजरात से हूँ।
कहाँ से हो आप? अच्छा, आप गुजराती भाई हो।
हाँ, गुजराती भाई।
अच्छा अच्छा।
मैं अ, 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 अ,
क्या हुआ था पहले तो ये बताएं, इन्होंने क्या दिया था आपको?
मुझे so first of the thing जो मेरे को स्टमक का प्रॉब्लम था, यहाँ पे स्टमक का इश्यू था, ठीक है।
क्या प्रॉब्लम था?
यहाँ पे पेट में दर्द होना और खाना यहाँ पे बहुत हैवी होता है, और अपने क्या बोलते हैं, चिकन मटन,
हम्म
चिकन मटन खाना खाते थे, उसकी वजह से खाना हजम होता नहीं था, ठीक है।
हम्म
तो फिर मैंने बहुत दवाई कैप्सूल है कि ये कि कोई कोई बेनिफिट हुआ नहीं।
हम्म
उस दरमियान मैंने अपने दोस्त को ये बात शेयर की, तो मेरे को अ, अ, ये अ, अपने अल्लाह ने कि हाँ जो शाही शरबत था वो मुझे प्रोडक्ट चॉइस करवाया।
हम्म शरबत जो, हाँ हाँ
वो वो प्रोडक्ट के बाद आज इतना बेनिफिट हुआ कि जो मेरी प्रॉब्लम थी वो सॉर्ट आउट हो गई।
क्या बात, क्या बात।
हाँ
सो ਤੁਸੀਂ ਦੇਖੋ ਅ, ਵੱਖ-ਵੱਖ ਲੋ- तो आप भी फिर सिमरत के साथ आए थे आज?
हाँ, सिमरन भाई के साथ आया हूँ और हमारे पाजी को मिलकर बहुत अच्छा लगा, इनकी मेहरबानी से हमारा प्रॉब्लम सॉर्ट आउट हो गया।
ਆਪ ਆਪ ਇਧਰ ਆਓ, ਇੱਕ ਵਾਰ ਇਧਰ ਆਓ।
क्या ਬਾਤ ਹੈ। ਸੋ ਤੁਸੀਂ ਦੇਖੋ ਇਹ ਇਹ ਦਿੱਕਤਾਂ ਪਰੇਸ਼ਾਨੀ ਜਿਹੜੀ ਲੋਕ ਆਪਣੀਆਂ ਲੈ ਕੇ ਆਏ ਸੀ ਜੀ।
ਤੁਸੀਂ
ਕੀ ਕਹਿ ਰਹੇ ਭਾਜੀ?
ਤੁਸੀਂ ਇੱਕ ਚੀਜ਼ ਦੇਖੋ ਫਰੂਕੀ ਜੀ, ਬਾਈ ਜੀ ਗੁਜਰਾਤ ਤੋਂ ਨੇ, ਮੈਂ ਪੰਜਾਬ ਤੋਂ।
ਹੂੰ ਹੂੰ ਹੂੰ
ਆਲ ਓਵਰ ਇੰਡੀਆ, ਮੁੰਬਈ, ਕੇਰਲਾ, ਸਭ ਜਗ੍ਹਾ 'ਤੇ ਅਸੀਂ ਡਿਸਪੈਚ ਡੇਲੀ ਦੀ ਡੇਲੀ ਡਿਸਪੈਚ ਕਰ ਰਹੇ ਹਾਂ, ਆਰਡਰ ਜਾਂਦੇ ਨੇ।
ਹੂੰ
ਹੁਣ ਸਿਮਰਤ ਬਾਈ ਜੀ ਨੇ ਇੱਕ ਪੁੰਨ ਖੱਟ ਲਿਆ ਵੀਰੇ ਨੂੰ ਠੀਕ ਕਰਕੇ।
ਹੂੰ
ਹੁਣ ਜੇ ਬ੍ਰਦਰ ਠੀਕ ਹੋ ਗਏ, ਮੈਂ ਇਹ ਥੋੜ੍ਹੇ ਘਬਰਾ ਰਹੇ ਸੀਗੇ ਕੈਮਰੇ 'ਤੇ ਬੋਲਣ ਲੱਗੇ, ਬਟ ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦਾ ਵੀ ਤੁਸੀਂ ਐਟਲੀਸਟ ਆਪਦੀ ਗੱਲ ਸ਼ੇਅਰ ਕੀਤੀ ਨਾ।
ਹੂੰ
आपकी ये वाली बात किसकी लाइफ में कहाँ हिट हो जाएगी और ये वाली बात कहाँ किसकी लाइफ में फिट हो जाएगी और किसका भला हो जाएगा, कुछ नहीं पता।
हम्म
तो आपने बहुत अच्छा कर दिया और मतलब मैं आपको सल्यूट करता हूँ कि आपने इतने कॉन्फिडेंस के साथ ये बात एटलीस्ट बोलने की कोशिश करी।
पहले पहले यकीन हुआ था लुकमान?
नहीं नहीं, फर्स्ट टाइम जो पाजी प्रोडक्ट लेके आए ना, पहले मुझे लगा कि यार ये बहुत प्रोडक्ट मार्केट में बिकती है, वो पहले बहुत पैसे वेस्ट कर चुका हूँ। फिर जब मैंने यूज़ किया फिर उसका बेनिफिट मिला और मैंने पाजी को मेरी मॉम के मेरे जो फादर मेरे को जो प्रॉब्लम है वो भी शेयर की।
हम्म
पाजी ने मुझे बोला कि वो उस जो उनका पूरी बॉडी उनका भी वो अपने बीपी हाई लो होता है, ये सब मसले तो मैंने पाजी से डिस्कस किया तो मुझे पहले पाजी ने अपनी प्रोडक्ट का नहीं, मुझे बोला रिपोर्ट सेंड करो, फिर मैं बताता हूँ, तब ये प्रोडक्ट लेके आपकी प्रॉब्लम सोल्व हो जाएगी।
मॉम को क्या प्रॉब्लम है? ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਲੁਕਮਾਨ ਸਾਹਿਬ।
ਅੱਜ ਵੀ ਜਦੋਂ ਮਿਲੇ ਨੇ ਮੈਨੂੰ ਇਹਨਾਂ ਨੇ ਅੱਜ ਵੀ ਇਹੀ ਕਿਹਾ, ਕਹਿੰਦੇ ਸਾਡੀ ਮਦਰ ਦਾ ਉਹ ਕਰਾ ਦਿਓ। ਮੈਂ ਕਿਹਾ ਤੁਸੀਂ ਰਿਪੋਰਟਾਂ ਭੇਜੀਆਂ ਨਹੀਂ ਹਜੇ ਤੱਕ।
ਹੂੰ ਜੀ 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 ਸੋ ਕੁਝ ਕੁ ਹੋਰ ਲੋਕ ਵੀ ਨੇ ਜਿਹੜੇ ਇੱਥੇ ਖਾਸ ਕਰਕੇ ਯੋਧਾ ਜੀ ਨੂੰ ਮਿਲਣ ਆਏ ਨੇ, ਉਹਨਾਂ ਦਾ ਧੰਨਵਾਦ ਕਰਨ ਆਏ ਨੇ।
ਕਹਿੰਦੇ ਮੈਂ ਬਸ ਹੁਣੀ ਭੇਜਦਾ।
ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਦਿੱਕਤ, ਕੀ ਪਰੇਸ਼ਾਨੀ ਉਹਨਾਂ ਨੂੰ ਜਿਹੜੀ ਉਹ ਇੱਥੇ ਆਈ ਸੀ। ਜੀ ਅੱਛਾ ਯੋਧਾ ਜੀ, ਜਦੋਂ ਤੱਕ ਆਉਂਦੇ ਨੇ ਕੁਝ ਕੁ ਹੋਰ ਵੀ ਲੋਕ ਹੈਗੇ ਨੇ ਜਿਹੜੇ ਤੁਹਾਨੂੰ ਮਿਲਣਾ ਚਾਹੁੰਦੇ ਨੇ, ਤੁਹਾਨੂੰ ਵਧਾਈਆਂ ਦੇਣਾ ਚਾਹੁੰਦੇ ਨੇ।
ਬਿਲਕੁਲ ਬਿਲਕੁਲ।
ਅੱਛਾ, ਆਖਰ ਦੇ ਵਿੱਚ ਸਾਨੂੰ ਤੁਸੀਂ ਇਹ ਦੱਸੋ ਵੀ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਜਿਸ ਕਰਕੇ ਤੁਹਾਨੂੰ ਅੱਜ ਦੁਬਈ ਦੇ ਵਿੱਚ ਲੀਵਰ ਐਕਸਪਰਟ ਦਾ ਜਿਹੜਾ ਅਵਾਰਡ ਹੈਗਾ ਜਿਹੜਾ ਮਿਲਿਆ ਹੈ, ਤੇ ਕੀ ਖਾਸੀਅਤ ਹੁੰਦੀ ਹੈ ਇਸ ਨੁਸਖੇ ਦੀ, ਫਾਰਮੂਲੇ ਦੀ?
ਮੈਂ ਇੱਕ ਗੱਲ ਬਹੁਤ ਕਲੀਅਰ ਕਹਿਣਾ ਚਾਹੂੰਗਾ ਜੀ, ਥੋੜ੍ਹੀ ਆਊਟ ਆਫ the track ਹੋ ਜੂਗੀ, ਵੀ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਨੇ ਇਹਨੇ ਸਾਨੂੰ ਅਵਾਰਡ ਦਵਾਇਆ, ਸਾਡੇ ਕਰਕੇ ਇਹ ਅਵਾਰਡ ਨਹੀਂ ਹੈਗਾ।
ਅੱਛਾ। ਹੂੰ
ਇਹ ਮਹਾਰਾਜਾ ਸ਼ਾਹੀ ਸ਼ਰਬਤ ਨੇ ਜਿੰਨੇ ਲੋਕਾਂ ਦੀ ਮਦਦ ਕੀਤੀ, ਔਰ ਖਾਸ ਕਰਕੇ ਅਸੀਂ ਦਿਲੋਂ ਅੱਜ ਦੇ ਸਮੇਂ ਦੇ ਵਿੱਚ ਜੇ ਕਿਤੇ ਸਾਡੇ ਪੜਦਾਦਾ ਜੀ ਇੱਥੇ ਹੁੰਦੇ ਤਾਂ ਉਹ ਵੇਖਦੇ ਵੀ ਠੀਕ ਆ ਵੀ ਅਸੀਂ ਜੋ ਇੱਕ ਛੋਟਾ ਜਿਹਾ ਬੂਟਾ ਬੀਜਿਆ ਸੀ, ਅੱਜ ਉਹ ਜਿਹੜਾ ਬੀਜ ਲਾਇਆ ਸੀ ਅਤੇ ਉਹ ਅੱਜ ਕਿਸ ਸਥਾਨ 'ਤੇ ਵੱਧਦਾ ਜਾ ਰਿਹਾ ਵਾ, ਵੀ ਲੋਕਾਂ ਦੇ ਲਿਵਰ ਠੀਕ ਹੋ ਰਹੇ ਨੇ, ਲੋਕਾਂ ਤੋਂ ਅਸੀਂ ਦੁਆਵਾਂ ਇਕੱਠੀਆਂ ਕਰ ਰਹੇ ਹਾਂ।
ਹੂੰ ਹੂੰ ਜੀ ਜੀ ਹੂੰ ਜੀ। ਤੇ ਤੁਹਾਡੇ ਪ੍ਰਸ਼ੰਸਕ ਇੱਕ ਪਾਕਿਸਤਾਨ ਤੋਂ ਵੀ ਪਹੁੰਚ ਗਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਔਰ ਇਹਨਾਂ ਤੋਂ ਆਪਾਂ ਸਭ ਤੋਂ ਪਹਿਲਾਂ ਇੱਕ ਮਾਫੀ ਮੰਗਣੀ ਹੈ, ਇਹਨਾਂ ਦੀ ਕੰਟਰੀ ਅਸੀਂ ਔਡਰ ਨਹੀਂ ਭੇਜ ਪਾਉਂਦੇ ਸੱਚੀ।
ਜੀ ਜੀ ਜੀ। ਅੱਛਾ ਅੱਛਾ ਅੱਛਾ।
ਚਲੋ ਅਸੀਂ ਅਸੀਂ ਦੁਬਈ ਅਸੀਂ ਤੁਹਾਡੇ ਕੋਲ ਦੁਬਈ 'ਚ ਲੈ ਲੈ ਸਾਂ।
ਨਹੀਂ, ਦੁਬਈ 'ਚ ਸਾਡਾ ਬਹੁਤ ਪਾਕਿਸਤਾਨੀ ਭਰਾ ਹੈਗੇ ਨੇ ਜਿਨ੍ਹਾਂ ਕੋਲ ਆਰਡਰ ਜਾਂਦਾ ਵਾ ਆਲਰੇਡੀ।
हम्म अच्छा राफी, क्या प्रॉब्लम थी आपको भाई?
ਅਤੇ
बेसिकली मैं जब दुबई में आया ना तो मुझे तकरीबन, जी समझ लेता हूँ लेकिन बोलने में थोड़ा सा है, लेकिन मैं इंशाल्लाह बात करूँगा।
कितने टाइम हो गए दुबई में? पंजाबी समझते बोलते हो? जी जी।
तो जब दुबई में मुझे डेढ़ साल हो गए, मैं दुबई में जब आया तो पता है यहाँ पे पानी गर्म होता है, तो यहाँ पे की खुराक भी कुछ ऐसी होती है जिसकी वजह से मेरे बाल झड़ना शुरू हो गए।
हम्म हम्म
ਹੂੰ
काफ़ी टाइम तक मैं नोटिस करता रहा, मैंने प्रोडक्ट्स भी यूज़ की, शैम्पूज़ यूज़ किए, चेंज करता रहा, लेकिन काफ़ी फ़र्क नहीं पड़ा।
हम्म।
तो मुझे पता लगा, सिमरत भाई से पता लगा, लुकमान भाई से पता लगा।
अच्छा, आपका एक ही ग्रुप है?
हमारा एक ही ग्रुप है, हम बेसिकली काम एक साथ करते हैं।
ਠੀਕ
अच्छा अच्छा।
तो दोस्त हैं, शाम में जब इकट्ठे होते हैं तो फिर मैंने इनसे बात की तो इन्होंने मुझे मशवरा दिया कि ये एक सिरप है, ये शरबत, ये तुम यूज़ करो तो तुम्हें लाजिम फ़र्क पड़ेगा।
हम्म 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 हम्म
मैंने कहा चलो ठीक है, यूज़ कर लेते हैं। फिर मैंने शरबत पिया तो काफ़ी हद तक मुझे ये देख सकते हैं कि फ़र्क पड़ना शुरू हुआ।
हम्म।
आहिस्ता आहिस्ता फ़र्क पड़ता है, ज़ाहिर बात है जब आपका एक चीज़ यूज़ हुई हो रही होती है तो वो आपको आहिस्ता आहिस्ता फ़र्क पड़ता है। तो ये बेसिकली मुझे पहले तो नहीं था यकीन, क्योंकि मैंने बहुत सारे प्रोडक्ट्स यूज़ किए, मैंने सीरम यूज़ किए, मैंने शैम्पूज़ भी यूज़ किए, लेकिन नहीं फ़र्क पड़ा।
नहीं, यकीन हुआ था आपको? अच्छा, पहले दिन कब फर्क लगा आपको?
मुझे फ़र्क मैं मुझे तीन चार दिन जब मैंने सीरा शरबत पिया तो फिर आहिस्ता आहिस्ता मुझे फ़र्क जो है वो नज़र आता गया, क्योंकि पहले मेरे बाल में ऐसे करता था, मेरे बाल हाथ में होते थे, लेकिन अभी यह है कि अभी काफ़ी हद तक बेहतर हो गए, आते हैं काफ़ी काफ़ी हद तक कम होता है, ऐसा ही है।
कितने टाइम के बाद लगा फर्क? इन्हीं की जी आते हैं लेकिन कम आते हैं। तो ये वही है जो आपने जिनकी वीडियो देखी थी?
अच्छा जी जी बिल्कुल वही है।
ਤੋ ਅ, ਭਾਜੀ, ਇਹ ਕਿਵੇਂ ਹੈ? ਮਤਲਬ ਬਣਾਇਆ ਲੀਵਰ ਤੇ ਕਹਿ ਰਹੇ ਸਾਡੇ ਵਾਲਾਂ ਨੂੰ ਵੀ ਫਰਕ ਪੈ ਗਿਆ। ਲੀਵਰ ਦਾ ਕੋਈ ਕਨੈਕਸ਼ਨ ਵਾਲਾਂ ਨਾਲ ਹੈ?
ਫਰੂਕੀ ਜੀ, ਆਪਾਂ ਬਹੁਤ ਵਾਰੀ ਇੱਕ ਗੱਲ ਮਤਲਬ ਅਕਸਰ ਆਪਾਂ Instagram ਦੇ ਥਰੂ, Facebook ਦੇ ਥਰੂ ਜਾਂ ਆਪਣੇ ਜਿੰਨੇ ਵੀ ਲੋਕਾਂ ਨੂੰ ਪਰਸ ਪਰਸਨਲੀ ਵੀ ਮਿਲੇ ਅੱਜ ਤੱਕ, ਇੱਕ ਚੀਜ਼ ਅਸੀਂ ਹਮੇਸ਼ਾ ਕਹਿੰਦੇ ਆਏ ਹਾਂ ਵੀ ਅੱਸੀ ਪਰਸੈਂਟ ਬਿਮਾਰੀਆਂ ਤੁਹਾਡੇ ਪੇਟ ਤੋਂ ਨੇ।
ਹੂੰ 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 ਹੂੰ
ਮੈਂ ਇਹ ਤੋਂ ਪਹਿਲਾਂ ਯੂ ਐਸ ਏ ਸੀਗਾ, ਵੀਹ ਦਿਨ ਦਾ ਮੇਰਾ ਉੱਥੇ ਦਾ ਦੌਰਾ ਸੀਗਾ।
ਹੂੰ ਜੀ।
ਜਦੋਂ ਮੈਂ ਉੱਥੇ ਵੀਹ ਦਿਨ ਦੌਰ ਕੱਢਿਆ ਤੇ ਮੈਂ ਉੱਥੇ ਇੱਕ ਚੀਜ਼ ਹੋਰ ਅਹਿਸਾਸ ਕੀਤੀ ਵੀ ਜਿਹੜੇ ਲੋਕਾਂ ਦਾ ਪੇਟ ਸਾਫ਼ ਨਹੀਂ ਹੋ ਰਿਹਾ ਸੀ, ਉਹ ਲੋਕਾਂ ਦੀ ਲਾਈਫ ਦੀ ਡਿਸੀਜਨ ਮੇਕਿੰਗ ਸਲੋ ਹੋ ਗਈ, ਉਹ ਲੋਕਾਂ ਨੂੰ ਐਗਜ਼ੀਮਾ ਵਰਗੀਆਂ ਪ੍ਰੋਬਲਮ ਆ ਗਈਆਂ, ਉਹ ਲੋਕਾਂ ਨੂੰ ਵਾਲਾਂ ਦੀ ਸਿੱਕਰੀ ਪੈਣ ਲੱਗ ਗਈ, ਉਹ ਲੋਕਾਂ ਦੀ ਲਾਈਫ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆਉਣ ਲੱਗ ਗਈਆਂ, ਕੰਨ ਦੇ ਥੱਲੇ ਸਿੱਕਰੀ ਆਉਣ ਲੱਗ ਗਈ।
ਹੂੰ ਹੂੰ ਅੱਛਾ। ਹੂੰ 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 ਹੂੰ
ਅਤੇ ਅਸੀਂ ਉਹਨਾਂ ਨੂੰ ਕੁਛ ਨਹੀਂ ਕੀਤਾ, ਸਿਰਫ ਉਹਨਾਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਹੀ ਸ਼ੁਰੂ ਕੀਤਾ ਆਪਦੇ ਲੀਵਰ ਵਾਸਤੇ।
ਹੂੰ
ਜਦੋਂ ਉਹ ਪੀਣਾ ਸ਼ੁਰੂ ਕਰਤਾ ਤੇ ਤੁਸੀਂ ਮਤਲਬ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਕੀ ਕਰ ਰਹੇ ਹਾਂ? ਕਰਨ ਕਰਾਉਣ ਵਾਲਾ ਤਾਂ ਅਕਾਲ ਪੁਰਖ ਆ।
ਹੂੰ
ਔਰ ਸਭ ਤੋਂ ਦਿਲੋਂ ਧੰਨਵਾਦ ਕਰਦੇ ਹਾਂ ਜਿੰਨੇ ਦਰਸ਼ਕ ਇਸ ਵੀਡੀਓ ਨੂੰ ਦੇਖਦੇ ਨੇ, ਔਰ ਜਿੰਨਾ ਤੁਸੀਂ ਪਿਆਰ ਸਾਨੂੰ ਦਿੰਦੇ ਹੋ, ਜਿੰਨਾ ਤੁਸੀਂ ਸਤਿਕਾਰ ਸਾਨੂੰ ਦਿੰਦੇ ਹੋ। ਅੱਜ ਦੇ ਸਮੇਂ 'ਚ ਜਿਵੇਂ ਬਾਈ ਜੀ ਹੁਣਾਂ ਨੇ ਵੀ ਹੁਣੀ ਦੱਸ ਕੇ ਹਟਿਆ ਵੀ ਅੱਜ ਦੇ ਸਮੇਂ 'ਚ ਭਰੋਸਾ ਕਰਨਾ ਬਹੁਤ ਮੁਸ਼ਕਿਲ ਆ, ਪਰ ਐਸੇ ਸਮੇਂ ਦੇ ਵਿੱਚ ਇਹਨਾਂ ਨੇ ਸਾਡੇ 'ਤੇ ਭਰੋਸਾ ਕਰਕੇ ਆਪਦਾ ਜਿਹੜੀ ਸਾਡਾ ਮਹਾਰਾਜਾ ਸ਼ਾਹੀ ਸ਼ਰਬਤ ਉਹਨੂੰ ਇਸਤੇਮਾਲ ਕੀਤਾ, ਤੇ ਉਹਨੂੰ ਇਸਤੇਮਾਲ ਕਰਨ ਤੋਂ ਬਾਅਦ ਜਦੋਂ ਉਹਦੇ ਗੁਣ ਇਹਨਾਂ ਨੂੰ ਮਿਲੇ ਤੇ ਅੱਜ ਤੁਸੀਂ ਦੇਖੋ ਦੁਬਈ, ਆਪਾਂ ਕਹਿੰਦੇ ਬੇਗਾਨੇ ਮੁਲਕ ਦੇ ਵਿੱਚ ਆਪਦਾ ਆਪਦੇ ਨੂੰ ਨਹੀਂ ਬੁਲਾਉਂਦਾ।
ਹੂੰ
ਇੱਥੇ ਮੈਂ ਦੁਬਈ ਆਇਆ, ਤੁਸੀਂ ਹਜੇ ਤਾਂ ਤਿੰਨ ਬਾਈ ਜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਬਟ ਮੈਂ ਉਹਨਾਂ ਭਰਾਵਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਜੋ ਸਵੇਰੇ ਮੈਂ ਤਕਰੀਬਨ ਬਾਰਾਂ ਬੰਦਿਆਂ ਨੂੰ ਮਿਲ ਚੁੱਕਿਆ ਜੀ ਆਲਰੇਡੀ।
<laughs> ਜੀ। ਹੂੰ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ।
ਸੋ ਦਸ ਤੋਂ ਬਾਰਾਂ ਬੰਦਿਆਂ ਨੂੰ ਆਲਰੇਡੀ ਮਿਲ ਕੇ, ਉਹ ਲੋਕਾਂ ਨੂੰ ਮਿਲ ਕੇ ਤਸੱਲੀ ਹੋਈ ਵੀ ਹਾਂ ਸਹੀ ਕਰ ਰਹੇ ਹਾਂ। ਔਰ ਸ਼ੁਕਰੀਆ ਤਾਂ ਸਾਡੇ ਪੜਦਾਦਾ ਵੈਦ ਕੇਸਰ ਸਿੰਘ ਜੀ ਦਾ ਤੇ ਅਕਾਲ ਪੁਰਖ ਦਾ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੂੰ ਦੁਬਈ ਦੇ ਵਿੱਚ ਜਿਹੜਾ ਲੀਵਰ ਐਕਸਪਰਟ ਦਾ ਅਵਾਰਡ ਵੀ ਅੱਜ ਮਿਲਿਆ ਅਤੇ ਲੋਕ ਵੀ ਅੱਜ ਇੱਥੇ ਵੱਡੀ ਗਿਣਤੀ 'ਚ ਮਿਲੇ ਨੇ ਔਰ ਉਹਨਾਂ ਨੇ ਯੋਧਾ ਜੀ ਦਾ ਧੰਨਵਾਦ ਵੀ ਕੀਤਾ। Kasif Farooqui, Haqeeqat T V Punjabi, Dubai.